ਤਿਤ ਨੋਗੋਏ ਦੀ ਗੱਲ ਆ ਜਦੋਂ ਮੈਂ ਦੁਕਾਨ ਨੂੰ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਹੀ ਕੋਈ 60000 ਰੁਪਿਆ ਜਿਹੜਾ ਕੈਸ਼ ਮੈਂ ਰੱਖਿਆ ਹੀ ਪਈ ਇਹਨਾਂ ਮੁੜਿਆਂ ਨੇ ਪੇਮੈਂਟ ਅੱਜ ਕਰਨੀ ਸੀ ਮੈਂ ਜਾਣਾ ਹੀ ਕਿਤੇ ਤੇ ਮੈਂ ਘਰ ਚੱਲ ਗਿਆ ਮੈਂ 11 ਵਜੇ ਤੱਕ ਕੈਮਰੇ ਉਦਾ ਚੈੱਕ ਕੀਤੇ ਆਪਣੇ ਰੋਟੀ ਜੜੀ ਖਾ ਕੇ ਉਦੋਂ ਬਿਲਕੁਲ ਸਹੀ ਸੀ ਤੇ ਸਵੇਰੇ ਕੁਝ ਸੈਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਸੀ ਤੇ ਆ ਟਫਨ ਭੱਜਾ ਵਾ ਉਹ ਫਿਰ ਮੇਰੇ ਘਰ ਗਏ ਆ ਠਾਲ ਕੇ ਲਿਆਂਦਾ ਮੈਨੂੰ ਮੈਂ ਵੇਖਿਆ ਆ ਕੇ ਸ਼ਟਰ ਵੀ ਚੁੱਕਿਆ ਸੀ ਤਾਂ ਜਿਹੜੇ ਲੋਕ ਹੀ ਸਾਡੇ ਦੇ ਲੋਕ ਦੋਨੇ ਭੰਤੇ ਹੀ ਉਹਨਾਂ ਨੇ ਸ਼ਟਰ ਬੜੀ ਵਿਜਿੱਤ ਤੀਕੀ ਤਫਨ ਖੋਲਿਆ ਨਾ ਖੁੱਲਾ ਨਹੀਂ ਆ ਤਫਨ ਤੋੜਿਆ ਵਾ ਤਫਨ ਤੋੜ ਕੇ ਅੰਦਰ ਆਇਆ ਨਾਲੇ ਉਹਨਾਂ ਨੇ ਪਹਿਲਾਂ ਡੀਵੀਆਲ ਚੁੱਕਿਆ ਡੀਵੀਆਲ ਦੀਆਂ ਸਾਰੀਆਂ ਤਾਰਾਂ ਤੂੜਾਂ ਲਾ ਕੇ ਤੇ ਡੀਵੀਆਲ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ ਗੱਲੇ ਦੇ ਲੋਗ-ਲੁਗ ਤੋੜ ਕੇ ਤੇ 60000 ਰੁਪਏ ਉਹ ਲੈ ਗਏ ਥਾਣਾ ਕਿ ਨਹੀਂ ਦੂਰ ਹੈ ਤੁਹਾਡੇ ਵਿੱਚ ਥਾਣਾ ਲੱਗਈ ਆ ਅੱਧਾ ਕਿਲੋਮੀਟਰ ਹੀ ਆ ਜਿਆਦਾ ਗਰਾਊਂਡ ਦੇ ਨਾਲ ਹੀ ਹੈ ਥਾਣਾ ਲਗਦਾ ਚੋਰ ਇਨੇ ਮਲਤੀਜ ਹੋ ਚੁੱਕੇ ਮੈਂ ਥਾਣੇ ਦੀ ਪਰਵਾਹ ਨਹੀਂ ਕਰਦੇ ਹਾਂਜੀ ਚਲੋ ਐਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਨੇ ਆ ਵੀ ਮੁਲਾਜ਼ਮ ਜੇਰੇ ਆ ਉਹ ਮਤਲਬ ਜੇ ਸਾਡੇ ਹੁਣ ਚੋੜ ਬਾਕੀ ਮੈਂ ਜਿਹੜੀਆਂ ਦੁਕਾਨਾਂ ਨਾਲ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੇ ਵੀ ਹੈਲਪ ਦੀ ਇਹੋ ਲੋੜ ਹੈ ਕਿ ਹੈਲਪ ਇਹਨਾਂ ਕੋਈ ਹੋਵੇ ਮੰਗਨੇ ਆ ਕਿ ਜਿਹਦਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਹਦਾ ਨੁਕਸਾਨ ਨਾ ਹੋਵੇ ਤੇ ਮੁਲਾਜ਼ਮਾਂ ਨੇ ਕਰੀ ਹੋਈ ਆ ਵੀ ਚਲੋ ਇਹ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ ਇਹ ਏਰੀਆ ਕਿਹੜਾ ਹੈਗਾ ਜੀ ਰਾਤ ਤੇ ਇਹ ਹਰਦੋਸਾਂ ਦੀ ਰੋਡ ਬਾਈਪਾਸ ਹੈ ਮੇਨ ਹਾਂਜੀ ਮੇਰਾ ਨਾਮ ਰਜਿੰਦਰ ਸਿੰਘ ਜੀ ਸਰਦਾਰ ਬਲਦੇਵ ਸਿੰਘ ਆ ਮੈਂ ਸਿੱਧੂ ਮੈਡੀਕਲ ਸਟੋਰ ਕਿੰਨੇ ਵਜੇ ਘਟਣ ਲੱਗਦੀ ਇਹ ਸਵੇਰੇ 3 ਵਜੇ ਦੀ ਮੈਨੂੰ ਲੱਗਦੀ ਸਾਰ 2 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਇਹ ਕਾਰਵਾਈ ਪਈ ਹੈ ਕਮਰਾ ਸਾਰ ਤੇ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6:00 ਸਵਾ 6 ਵਜੇ ਦਾ ਤੇ ਬਸ ਰਸਨਾ ਤੁਹਾਡੀ ਦੁਕਾਨ ਭੰਗ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਹਣ ਸਾਰਾ ਇੱਥੇ ਵਿਖਰੇ ਦਾ ਸੀਗਾ ਤੇਰੇ ਵਿੱਚੋਂ ਇੱਕ ਚੀਜ਼ ਨਹੀਂ ਰਹੀ ਹੈਗੀ ਮਤਲਬ ਅੰਦਰ بڑے ਅੰਦਰ ਸਾਲਾ 12 ਵਾਂ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਜਿਉਂ ਉਹਨਾਂ ਨੇ ਸੱਬਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚਕਾਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ ਛੂਛ ਨਹੀਂ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਜਾਂਦੀ ਤਾਂ ਸਾਰੇ ਕੱਢ ਲਿਆ ਗੈਣੇ ਦਾ ਸਮਾਨ ਸੀਗਾ ਇਹ ਡੱਬੇ ਡੁੱਬੇ ਖਾਲੀ ਕਰ ਗਿਆ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਗੈਣੇ ਦਾ ਤੇ ਨਗਦ ਪੈਸੇ ਹੀ ਇਹ ਤੇ ਗੱਲੇ ਚ ਰੱਖੇ ਦੇ ਕੋਈ ਲੈ ਗਏ 50000 ਰੁਪਏ ਇੱਕ ਹੀ ਗਏ ਤੇ 8000 ਰੁਪਏ ਇੱਕ ਹੀ 52000 ਹਾਂਜੀ ਪਰ ਗੈਣੇ ਕਿੰਨੇ ਕੁ ਨੁਕਸਾਨ ਗੈਣੇ ਦਾ ਨੁਕਸਾਨ ਘਟੋ ਘਟ ਸਰ 1.5 ਤੋਂ 2 ਲੱਖ ਰੁਪਏ ਦਾ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੈਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ ਉਹ ਬਚ ਗਈ ਤੇ ਇੱਕ ਵਾਲੀ ਦਾ ਜੋੜਾ ਵਜਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈ ਗਏ ਵਿੱਚੋਂ ਕੈਮਰੇ ਤੋਂ ਵੀ ਲੱਗੇ ਕੈਮਰਾ ਲੱਗੇ ਦਾ ਕੈਮਰਾ ਹੀ ਫਟ ਕੇ ਲੱਗੇ ਫਟ ਕੇ ਲੱਗ ਗਿਆ ਹਾਂਜੀ ਤੇ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਮੁੰਡੇ ਕੋਲ ਕਢਾਣਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਪਰੇਟ ਰਿਤੇ ਹਾਂਜੀ ਹਾਂਜੀ ਆਏ ਹੀ ਸਾਰੋ ਕਹਿੰਦੇ ਆਏ ਦੋ ਮਿੰਟਾਂ ਨੇ ਮੈਂ ਜਾਣਾ ਜਿਹੜੇ 골ਡੀ ਜਵੈਲਰ ਇੱਥੇ ਦੁਕਾਨ ਵਿੱਚ ਤੋਂ ਨਹੀਂ ਨਹੀਂ ਅਰਦਸ਼ਨੀਆ ਰੋਡ ਪ੍ਰੇਮ ਦਾ ਸੇਜਾਦਾ ਗਏ ਏਜੰਸੀ ਲੱਗੇ ਦੁਕਾਨ ਆ ਕੀ ਗੱਲ ਹੋਈ ਕੱਲ੍ਹ ਕੀ ਹੋਈ ਸਵੇਰੇ ਜਦੋਂ ਆਇਆ ਮੈਨੂੰ ਗਵਾਂਡੀਆਂ ਨੇ ਫੋਨ ਕੀਤਾ ਕਿ ਸਹਰੇ ਆ ਕੇ ਤੂੰ ਸੱਤੇ ਆ ਗਿਆ ਦੁਕਾਨ ਤੇ ਉਹ ਆ ਕੇ ਵੇਖਿਆ ਤੇ ਚੋਰਾਂ ਨੇ ਤਾਲੇ ਤੋੜੇ ਤੇ ਹੀ ਚੋਰਾਂ ਨੇ ਕਿੰਨੇ ਵਜੇ ਸਮਝੀ ਗੱਲ 3 ਵਜੇ ਕੇ 26 ਮਿੰਟ ਤੇ ਉਹਨਾਂ ਦੇ ਬਾਅਦ ਵਿੱਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ ਤੇ ਬਾਅਦ ਵਿੱਚ ਵੇਖਿਆ ਤਾਲੇ ਤੋੜੇ ਤੇ ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ ਬਾਜ ਗਵਾਂਡੀਆਂ ਨੂੰ ਪਤਾ ਲੱਗਿਆ ਉਹਨਾਂ ਨੇ ਆ ਕੇ ਸਭ ਕੁਝ ਇਹ ਦੱਸਿਆ ਵੀ ਇਦਾਂ ਗਵਾਂਡੀਆਂ ਤਾਂ ਮੇਰਾ ਤਾਲਾ ਤੋੜ ਕੇ ਗਵਾਂਡੀਆਂ ਦੇ ਲੋਕ ਦੇ ਵਿੱਚ ਵਸਾ ਗਏ ਆ ਵੀ ਬੰਦੇ ਬਾਹਰ ਨਾ ਨਿਕਲ ਸਕਣ ਅੱਛਾ ਹਾਂਜੀ ਕਿੰਨਾ ਸਮਾਨ ਜਿਹੜਾ ਚੋਰੀ ਗਿਆ ਸੀ ਸਮਾਨ 400 ਗ੍ਰਾਮ ਜਾਂਦੀ ਤੇ 45000 ਰੁਪਇਆ ਕੈਸ਼ ਸੀ ਉਹ ਸਾਰਾ ਚੁੱਕ ਕੇ ਲੈ ਗਏ ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ ਤੇ ਤੇ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾਂ ਨੇ ਕੋਈ ਅੰਗਲੀ ਆ ਜਾਂ ਕੀ ਹੈ ਸਰਕਾਰ ਇਸ ਕੰਮ ਚ ਕੀ ਕਰਦੀ ਪਈ ਹੈ ਤਿੰਨ ਚੋਰ ਆ ਰਹੇ ਨੇ ਵੀਡੀਓਜ਼ ਇਹ ਮੰਗ ਕਰਦੇ ਮੰਗ ਕੀ ਕਰਦੇ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾ ਹੋ ਰਹੀਆਂ ਨੇ ਇਹ ਕਿਦਾਂ ਥੰਮਣਗੇ ਸਰਕਾਰ ਕਿਦਾਂ ਨਾਥ ਪਾਏਗੀ ਲੋਕਾਂ ਦਾ ਇਹਨਾਂ ਨੁਕਸਾਨ ਹੋਣ ਦੇ ਆ